ਖਤ ਦੋ ਲਾਈਨਾਂ ਦਾ ਲਿਖਿਆ ਏ, ਉਹ ਦੱਸ ਲਿਖਣਾ ਕਿੱਥੋਂ ਸਿੱਖਿਆ ਏ।
ਚੰਗੀ ਗਾਇਕੀ ਆ ਜਿਹੜੀ, ਉਹਨੂੰ ਲੋਕ ਵੀ ਨਹੀਂ ਪ੍ਰਮੋਟ ਕਰ ਰਹੇ।
ਖਤ ਦੋ ਲਾਈਨਾਂ ਦਾ ਲਿਖਿਆ ਏ, ਦੱਸ ਲਿਖਣਾ ਕਿੱਥੋਂ ਸਿੱਖਿਆ ਏ।
ਕੀ ਕੰਮ ਕੀ ਕਰਦੇ ਹੋ ਤੁਸੀਂ ਵੈਸੇ?
ਹਾਏ ਕੀ ਦੱਸਾਂ ਕੀ ਹਾਲਤ ਹੋ ਗਈ ਹਿਜਰ ਤੇਰੇ ਵਿੱਚ ਸੜਦੀ ਦੀ, ਐਡਾ ਖਤ ਲਿਖ ਕੇ ਪਾ ਸੱਜਣਾ ਵੇ ਮੇਰੀ ਉਮਰ ਬੀਤ ਜਾਏ ਪੜ੍ਹਦੀ ਦੀ।
ਮੇਰੇ ਐਡਵਰਟਾਈਜ਼ਮੈਂਟ ਦਾ ਕੰਮ ਹੈਗਾ ਜੀ, ਜਿੱਦਾਂ ਪਿੰਡਾਂ 'ਚ ਮਸ਼ਹੂਰੀ ਕਰਨ ਚਲਾ ਜਾਂਦਾ ਜੀ, ਇਹਦੇ ਉੱਪਰ ਸਪੀਕਰ ਲਾ ਕੇ ਜੀ।
ਐਡਾ ਖਤ ਲਿਖ ਕੇ ਪਾ ਸੱਜਣਾ ਵੇ ਮੇਰੀ ਉਮਰ ਬੀਤ ਜਾਏ ਪੜ੍ਹਦੀ ਦੀ।
ਅਤੇ ਬਾਕੀ ਬਾਈਂਡਿੰਗ ਕਿਤਾਬਾਂ ਕਰ ਲੈਂਦਾ ਜੀ ਮੈਂ, ਸਕੂਲ ਦੇ ਬੱਚਿਆਂ ਦੀਆਂ ਕਿਤਾਬਾਂ ਦਾ ਜਿਲਦਾਂ ਬੰਨ੍ਹ ਲੈਂਦਾ ਸਕੂਲ ਦੇ ਵਿੱਚ ਜਾ ਕੇ।
ਹਾਂ ਬਾਪੂ ਮੈਨੂੰ ਪਿਆਰ ਕਰੇ ਤੂੰ, ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ।
ਇੱਥੇ ਬਾਬਾ ਜੀ ਦਾ ਮੇਲਾ ਬਹੁਤ ਤਕੜਾ ਮੇਲਾ ਹੁੰਦਾ ਜੀ, ਬਾਬਾ ਫਰੀਦ ਜੀ ਦਾ, ਹੁਣੇ ਹੁਣੇ ਹੋ ਕੇ ਹਟਿਆ। ਸੋ ਮੈਂ ਕਈ ਵਾਰੀ ਉੱਥੇ ਟਰਾਈ ਵੀ ਕੀਤਾ ਜੀ, ਪਰ ਮੈਨੂੰ ਉਸ ਮੇਲੇ ਦੇ ਵਿੱਚ ਕਈ ਵਾਰੀ ਗਾਉਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ ਜੀ।
ਬਾਹਰ ਗਈ ਤੋਂ ਫਿਕਰ ਕਰੀ ਨਾ, ਦਿਲ ਨੂੰ ਰੱਖ ਟਿਕਾਣੇ। ਧੀ ਤੇਰੀ ਸਭ ਸਮਝ ਗਈ ਦੁਨੀਆ ਦੇ ਤਾਣੇ ਬਾਣੇ, ਹੋ ਡਰਿਆ ਨਾ ਕਰ ਐਵੇਂ ਬਾਪੂ ਭੈੜੀਆਂ ਰੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ ਬਾਬਲਾ।
ਪਰਿਵਾਰ ਵੱਲੋਂ ਮੈਨੂੰ ਕੋਈ ਸਪੋਰਟ ਨਹੀਂ ਮਿਲੀ ਗੀ, ਕਿਉਂਕਿ ਮੇਰੇ ਮਗਰ ਖੜ੍ਹਨ ਵਾਲਾ ਹੈ ਨਹੀਂ ਜੀ ਕੋਈ।
ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ।
ਇਹ ਵੀ ਕਲਾਕਾਰ ਨੇ ਵਧੀਆ, ਬਹੁਤ ਪਿਆਰ ਕਰਦੇ, ਮੇਰੀ ਗਾਇਕੀ ਕਰਕੇ ਮੈਨੂੰ ਪਿਆਰ ਕਰਦੇ ਜੀ।
ਹੋ ਲੱਖਾਂ ਆਏ ਲੱਖਾਂ ਤੁਰ ਗਏ, ਤੇ ਕੀ ਦੁਨੀਆ ਤੋਂ ਲੈਣਾ, ਹੋ ਰਹਿ ਜਾਣਾ ਇੱਕ ਅਮਲਾਂ ਬਾਕੀ, ਹੋਰ ਤੇ ਕੁਝ ਨਹੀਂ ਰਹਿਣਾ।
ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਦੇ ਮੱਥੇ ਤੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਇੱਕ ਅਜਿਹੇ ਨੌਜਵਾਨ ਦੇ ਨਾਲ ਜਿਹੜਾ ਅਪਾਹਜ ਹੈ, ਖੁਦ ਅਪਾਹਜ ਨਹੀਂ, ਉਸ ਦੀ ਪਤਨੀ ਵੀ ਅਪਾਹਜ ਹੈ। ਤਾਂ ਲੋੜਵੰਦ ਗਰੀਬ ਪਰਿਵਾਰ ਹੈ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਬਰਗਾੜੀ। ਤਾਂ ਉੱਥੇ ਪਹੁੰਚੇ ਹੈ ਗੁਰਸੇਵਕ ਬਰਗਾੜੀ, ਜਿਹੜਾ ਉਹਨਾਂ ਕਲਾਕਾਰਾਂ ਤੱਕ ਵੀ ਆਪਣੀ ਜਿਹੜੀ ਸੋਚ ਰੱਖੀ ਬੈਠਾ ਹੈ ਕਿ ਮੈਂ ਵੀ ਕਿਤੇ ਨਾ ਕਿਤੇ ਉਹਨਾਂ ਕਲਾਕਾਰ ਤੱਕ ਪਹੁੰਚਾਂ, ਕਿਉਂਕਿ ਇਸ ਦੀ ਆਵਾਜ਼ ਹੈ, ਤੁਸੀਂ ਵੀ ਸੁਣ ਕੇ ਹੈਰਾਨ ਜ਼ਰੂਰ ਹੋਵੋਗੇ। ਆਪਾਂ ਸ਼ੁਰੂਆਤ ਕਰਦੇ ਹਾਂ ਗੁਰਸੇਵਕ ਦੇ ਨਾਲ, ਕੀ ਸੋਚ ਆ ਉਹਨਾਂ ਦੀ। ਗੁਰਸੇਵਕ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਹਾਂਜੀ ਹਾਂਜੀ, ਮੈਂ ਤੁਹਾਡੀ ਪੂਰੀ ਟੀਮ ਦਾ ਜੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਸਾਡੀ ਕੁਲੀ 'ਚ ਚਰਨ ਪਾਏ ਆ ਜੀ। ਜੀ ਆਇਆਂ ਨੂੰ, ਮੋਸਟ welcome ਵੀਰ ਜੀ, thank you.
Gursewak ਜੀ, ਜੋ ਮੈਂ ਪਹਿਲਾਂ ਦੋ ਲਾਈਨਾਂ ਬੋਲੀਆਂ, ਵਾਕਈ ਉਹ ਕਹਿ ਸਕਦੇ ਹਾਂ ਆਪਾਂ ਉਹਨਾਂ ਲਾਈਨਾਂ ਤੇ ਤੁਸੀਂ ਤੁਰ ਪਏ ਹੈ। ਮਨ ਦੇ ਵਿੱਚ ਕਿਵੇਂ ਸੋਚ ਆਈ ਸਾਰਾ? ਕਿਉਂਕਿ ਜਦੋਂ ਬੰਦੇ ਦੇ ਉੱਤੇ ਕਾਫੀ ਮੁਸੀਬਤਾਂ ਹੁੰਦੀਆਂ ਉਦੋਂ ਅਜਿਹੀਆਂ ਸੋਚਾਂ ਬੰਦੇ ਦੇ ਮਨ ਦੇ ਵਿੱਚ ਆਉਂਦੀਆਂ ਨਹੀਂ।
ਹਾਂਜੀ ਹਾਂਜੀ, ਮੈਂ ਮੇਰਾ ਜੀਵਨ ਆ ਜਿਹੜਾ ਮੇਰਾ ਵੈਸੇ ਹੀ ਸੰਘਰਸ਼ਮਈ ਸੰਘਰਸ਼ਮਈ ਰਿਹਾ ਜੀ, ਪਰ ਮੈਂ ਹਿੰਮਤ ਨਹੀਂ ਛੱਡੀ। ਮੈਂ ਬਚਪਨ ਤੋਂ ਹੀ ਜਿਹੜੀ ਮੇਰੀ ਪੜ੍ਹਾਈ ਸੀ, ਮੈਂ ਆਪਦੇ ਪਿੰਡ ਦੇ ਸਕੂਲ ਤੋਂ ਪਲੱਸ ਟੂ ਕਰਕੇ ਫਿਰ ਉਸ ਤੋਂ ਬਾਅਦ ਜਿਹੜੀ ਮੇਰੀ ਕਾਲਜ ਟਾਈਮ ਕੋਟਕਪੂਰਾ ਰਿਹਾ ਜੀ ਮੈਂ, ਅਤੇ ਕਾਫੀ ਹਿੰਮਤ ਨਹੀਂ ਮੈਂ ਪਰ ਹਾਰੀ, ਪਰ ਮੈਂ ਕੋਸ਼ਿਸ਼ ਕਰਦਾ ਰਹਿੰਦਾ ਵੀ ਮੈਂ ਜਿਹੜੇ ਮੇਰਾ ਨਿਸ਼ਾਨਾ ਜਿੱਥੇ ਮੈਂ ਪਹੁੰਚਣਾ ਚਾਹੁੰਦਾ ਮੈਂ ਉਸ ਨਿਸ਼ਾਨੇ 'ਤੇ ਪਹੁੰਚਾਂ ਜੀ। ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਗੁਰਸੇਵਕ ਦੇ?
ਹਾਂਜੀ, ਮੈਂ ਅਤੇ ਮੇਰੀ ਵਾਈਫ ਬੱਬੂ ਕੌਰ ਜੀ, ਉਹ ਵੀ ਹੈਂਡੀਕੈਪਟ ਨੇ, ਉਹ ਵੀ ਬੜਾ ਮੈਨੂੰ ਹੌਸਲਾ ਦਿੰਦੇ ਜੀ, ਪੂਰਾ ਸਾਥ ਦੇ ਰਹੇ ਆ ਮੇਰੀ ਜ਼ਿੰਦਗੀ 'ਚ। ਦੋ ਬੱਚੇ ਨੇ ਜੀ, ਇੱਕ ਗੁੜੀਆ ਇੱਕ ਬੇਟਾ ਜੀ ਦੋ ਸਾਲ ਦਾ, ਗੁੜੀਆ ਸੱਤ ਸਾਲ ਦੀ ਪੜ੍ਹੀ ਜਾਂਦੀ ਹੈ ਜੀ।
ਮਾਤਾ ਪਿਤਾ?
ਹਾਂਜੀ, ਪਾਪਾ ਜੀ ਮੇਰੇ ਸੀਗੇ ਜੀ, ਉਹਨਾਂ ਦੀ ਡੈਥ ਹੋ ਗਈ ਪਿਛਲੇ ਅਪ੍ਰੈਲ ਦੇ ਵਿੱਚ, ਚਾਰ ਕੁ ਮਹੀਨੇ ਹੋ ਗਏ ਜੀ। ਉਹਨਾਂ ਨੇ ਬਹੁਤ ਕੁਛ ਮੈਨੂੰ ਜ਼ਿੰਦਗੀ 'ਚ ਸਿਖਾਇਆ ਜੀ। ਪੰਦਰਾਂ ਸਾਲ ਉਹ ਵੀ ਪੰਚਾਇਤ ਮੈਂਬਰ ਰਹੇ, ਪਿੰਡ ਦੇ ਵਿੱਚ ਵਧੀਆ ਰਸੂਖ ਬਣਿਆ ਹੋਇਆ ਜੀ। ਅਤੇ ਮਾਤਾ ਜੀ ਹੈਗੇ ਨੇ ਜੀ, ਉਹ ਮੇਰੇ ਕੋਲ ਹੀ ਹੈ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ ਵੈਸੇ?
ਹਾਂਜੀ, ਮੈਂ ਪ੍ਰੋਫੈਸ਼ਨਲੀ ਤਾਂ ਮੈਨੂੰ ਜਿਹੜਾ ਮੇਰਾ ਬਚਪਨ ਦਾ ਸ਼ੌਂਕ ਸੀਗਾ ਜੀ ਗਾਉਣ ਦਾ ਹੀ ਹੈ, ਅਤੇ ਉਸ ਤੋਂ ਇਲਾਵਾ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਚੰਗੀ ਗਾਇਕੀ ਆ ਜਿਹੜੀ ਉਹਨੂੰ ਲੋਕ ਵੀ ਨਹੀਂ ਪ੍ਰਮੋਟ ਕਰ ਰਹੇ, ਅਤੇ ਮੈਂ ਤਾਂ ਇਹੀ ਕਹੂੰਗਾ ਵੀ ਸਾਰਿਆਂ ਨੂੰ ਵੀ ਉਸ ਗਾਇਕੀ ਨੂੰ ਵੀ ਪ੍ਰਮੋਟ ਕਰਨ। ਅਤੇ ਨਾਲ ਨਾਲ ਮੇਰੇ ਐਡਵਰਟਾਈਜ਼ਮੈਂਟ ਦਾ ਕੰਮ ਹੈਗਾ ਜੀ, ਜਿੱਦਾਂ ਪਿੰਡਾਂ 'ਚ ਮਸ਼ਹੂਰੀ ਕਰਨ ਚਲਾ ਜਾਂਦਾ ਜੀ ਇਹਦੇ ਉੱਪਰ ਸਪੀਕਰ ਲਾ ਕੇ ਜੀ। ਅਤੇ ਬਾਕੀ ਬਾਈਂਡਿੰਗ ਕਿਤਾਬਾਂ ਕਰ ਲੈਂਦਾ ਜੀ ਮੈਂ ਸਕੂਲ ਦੇ ਬੱਚਿਆਂ ਦੀਆਂ ਕਿਤਾਬਾਂ ਦਾ ਜਿਲਦਾਂ ਬੰਨ੍ਹ ਲੈਂਦਾ ਸਕੂਲ ਦੇ ਵਿੱਚ ਜਾ ਕੇ, ਅਤੇ ਚਲੋ ਇੱਦਾਂ ਪਰਿਵਾਰ ਪਲੀ ਜਾਂਦਾ ਜੀ, ਗੁਜ਼ਾਰਾ ਹੋਈ ਜਾਂਦਾ ਜੀ।
ਤੁਸੀਂ ਜਿਹੜੀ ਗੱਲ ਕੀਤੀ ਹੈ, ਜ਼ਿਕਰ ਕੀਤਾ ਚੰਗੀ ਗਾਇਕੀ ਦਾ, ਉਹ ਕਿਹੜੀ ਚੰਗੀ ਗਾਇਕੀ ਹੈ? ਕਿਉਂਕਿ ਬਹੁਤ ਕਲਾਕਾਰ ਹੈਗੇ ਆ ਚੰਗੇ, ਇਸ ਗਾਇਕ ਦੇ ਤੌਰ 'ਤੇ ਉਹ ਆਪਦਾ ਨਾਮ ਪੂਰਾ ਦੁਨੀਆ ਦੇ ਵਿੱਚ ਆਪਦਾ ਚਮਕਾ ਚੁੱਕੇ ਹੋਏ ਨੇ। ਤੁਸੀਂ ਕੀ ਸੋਚ ਰੱਖੀ ਬੈਠੇ ਹੋ, ਕਿਹੜੀ ਉਹ ਗਾਇਕਾ ਜਿਹੜੀ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ?
ਹਾਂਜੀ, ਮੈਂ ਮੇਰੀ ਇਹੀ ਸੋਚ ਆ ਵੀ ਸਾਡੇ ਜਿਹੜੇ ਗੀਤ ਆ ਉਹ ਸੱਭਿਆਚਾਰ ਸੁਚਾਰੂ ਹੋਣੇ ਚਾਹੀਦੇ, ਜਿਨ੍ਹਾਂ ਤੋਂ ਸਾਨੂੰ ਸੇਧ ਮਿਲ ਸਕੇ ਜੀ, ਸਾਡੇ ਆਉਣ ਵਾਲੀ ਬੱਚਿਆਂ ਨੂੰ ਸਾਡਿਆਂ ਨੂੰ ਸੇਧ ਮਿਲੇ ਜੀ। ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ, ਸੋਸ਼ਲ ਮੀਡੀਆ ਦਾ ਯੁੱਗ ਆ ਜੀ, ਪਤਾ ਨਹੀਂ ਅੱਜ ਦੀ ਨੌਜਵਾਨ ਪੀੜ੍ਹੀ ਕਿਹੋ ਜਿਹੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਕੋਈ ਚੰਗੇ ਵੀ ਹੈਗੇ ਆ ਜੀ, ਕਿਉਂਕਿ ਜਿਹੜੇ ਆਪਾਂ ਦੇਖਦੇ ਹਾਂ ਊਟ ਪਟਾਂਗ ਜਿਨ੍ਹਾਂ ਨੂੰ ਕੁਛ ਆਉਂਦਾ ਨਹੀਂ ਜੀ, ਕੁਛ ਜਿਹਦਾ ਕੋਈ ਮਤਲਬ ਹੀ ਹੈ ਨਹੀਂ, ਲੋਕ ਉਹਨਾਂ ਨੂੰ ਰਾਤੋਂ ਰਾਤ ਜੀ ਸੋਸ਼ਲ ਮੀਡੀਆ ਸਟਾਰ ਬਣਾ ਦਿੰਦੇ ਆ। ਸੋ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਮਿਹਨਤ ਕਰਕੇ ਇਸ ਫੀਲਡ ਦੇ ਵਿੱਚ ਆ ਰਹੇ ਆ ਜੀ,
ਜਿਨ੍ਹਾਂ ਤੋਂ ਸਾਨੂੰ ਕੁਛ ਮਿਲਦਾ ਸਿੱਖਣ ਨੂੰ, ਸਾਡੇ ਆਉਣ ਵਾਲੇ ਪੀੜ੍ਹੀ ਨੂੰ ਕੁਛ ਮਿਲਦਾ ਸਿੱਖਣ ਨੂੰ ਸਾਡੀ ਗਾਇਕੀ ਤੋਂ। ਸੋ ਉਸ ਤਰ੍ਹਾਂ ਦੀ ਗਾਇਕੀ ਨੂੰ ਲੋਕ ਪਸੰਦ ਕਰਨ ਜੀ। ਸੋ ਮੇਰੇ ਜਿੰਨੇ ਮੈਂ ਹੁਣ ਤੱਕ ਅੱਠ ਨੌ ਗਾਣੇ ਕੀਤੇ ਆ ਜੀ, ਗਾਣੇ ਵੀ ਮੇਰੇ ਪਰਿਵਾਰਕ ਸੱਭਿਆਚਾਰ ਆ ਜਿਹੜਾ ਸਾਰਾ ਪਰਿਵਾਰ ਬੈਠ ਕੇ ਦੇਖ ਸਕਦਾ ਜੀ।
ਉਹ ਕਿਹੜੇ ਗਾਣੇ ਆ? ਕੁਝ ਦਰਸ਼ਕਾਂ ਦੇ ਸਾਹਮਣੇ ਕੁਝ ਬੋਲ ਬੋਲ ਸਕਦੇ ਹੋ ਤੁਸੀਂ?
ਹਾਂਜੀ ਹਾਂਜੀ ਬਿਲਕੁਲ ਜੀ। ਪਿੱਛੇ ਜੇ ਮੈਂ ਗਾਣਾ ਕੀਤਾ ਸੀਗਾ ਜੀ ਇੱਕ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਬਾਈ ਰੈਂਪੇ ਹਰਾਜ ਜੀ ਦਾ, ਅਤੇ ਉਹ ਗਾਣਾ ਸੀਗਾ ਜੀ ਧੀ ਰਾਣੀ। ਸੋ ਸਾਡੀਆਂ ਕੁੜੀਆਂ ਜਿਹੜੀਆਂ ਜੀ ਉਹ ਮੁੰਡਿਆਂ ਤੋਂ ਵੀ ਅੱਗੇ ਜਾ ਵੜੀਆਂ ਜੀ, ਬਾਹਰਲੇ ਮੁਲਕਾਂ ਦੇ ਵਿੱਚ ਚਲੀਆਂ ਗਈਆਂ, ਜਹਾਜ਼ ਚਲਾਉਂਦੀਆਂ ਜੀ, ਪਾਇਲਟ ਬਣ ਗਈਆਂ ਹੈ ਨਾ, ਕੋਈ ਉੱਚੇ ਅਹੁਦੇ 'ਤੇ ਬੈਠੀਆਂ, ਬਹੁਤ ਖੁਸ਼ੀ ਹੁੰਦੀ ਹੈ ਜੀ ਉਸ ਚੀਜ਼ ਨੂੰ ਦੇਖ ਕੇ। ਮੈਂ ਇੱਕ ਗਾਣਾ ਕੀਤਾ ਸੀਗਾ ਜੀ। ਹਾਂ ਬਾਪੂ ਮੈਨੂੰ ਪਿਆਰ ਕਰੇ ਤੂੰ, ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਬਾਹਰ ਗਈ ਤੋਂ ਫਿਕਰ ਕਰੀ ਨਾ, ਦਿਲ ਨੂੰ ਰੱਖ ਟਿਕਾਣੇ, ਧੀ ਤੇਰੀ ਸਭ ਸਮਝ ਗਈ ਦੁਨੀਆ ਦੇ ਤਾਣੇ ਬਾਣੇ। ਹੋ ਡਰਿਆ ਨਾ ਕਰ ਐਵੇਂ ਬਾਪੂ ਭੈੜੀਆਂ ਰੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਬਾਬਲਾ ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ।
ਕਿਆ ਬਾਤ ਹੈ ਯਾਰ! ਇਹ ਬੋਲ ਹੈ ਜਿਹੜੇ ਤੁਹਾਡੇ, ਇਹ ਆਵਾਜ਼ ਹੈ ਔਰ ਜਿਹੜੇ ਸ਼ਬਦ ਤੁਸੀਂ ਗਾਏ ਹੈ, ਇਹ ਕਿਤੇ ਨਾ ਕਿਤੇ ਉੱਪਰ ਤੱਕ ਪਹੁੰਚੇ ਹੈ, ਜਾਂ ਕਿਸੇ ਕਲਾਕਾਰ ਨੇ, ਸਰਕਾਰ ਨੇ ਜਾਂ ਸਮਾਜ ਸੇਵੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਈ ਵੀ ਯਾਰ ਅਸੀਂ ਤੁਹਾਡੀ ਸਪੋਰਟ ਕਰਾਂਗੇ, ਤੂੰ ਖੁੱਲ੍ਹ ਕੇ ਗਾ?
ਹਾਂਜੀ, ਇਹ ਆਪਣਾ ਗੀਤ ਜਦੋਂ ਮੈਂ ਕੀਤਾ ਸੀ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਪਰ ਮੇਰੇ ਕੋਲੇ ਕੋਈ ਇੱਦਾਂ ਦਾ ਬੰਦਾ ਨਹੀਂ ਪਹੁੰਚਿਆ ਵੀ ਅਸੀਂ ਯਾਰ ਤੂੰ ਇਹ ਚੀਜ਼ ਇੰਨੀ ਵਧੀਆ ਗਾਣਾ ਗਾਇਆ ਵੀ ਅਸੀਂ ਤੇਰੀ ਮਦਦ ਕਰਦੇ ਹਾਂ। ਕੋਈ ਸਰਕਾਰ ਵੱਲੋਂ ਮੈਨੂੰ ਕੋਈ ਸ ਵੀ ਸਪੋਰਟ ਨਹੀਂ ਮਿਲੀ। ਮੈਨੂੰ ਇੱਕ ਗੱਲ ਹੋਰ ਬੜੇ ਦੁੱਖ ਨਾਲ ਕਹਿਣੀ ਪੈ ਰਹੀ ਹੈ ਜੀ, ਸਾਡੇ ਇੱਥੇ ਬਾਬਾ ਜੀ ਦਾ ਮੇਲਾ ਬਹੁਤ ਤਕੜਾ ਮੇਲਾ ਹੁੰਦਾ ਜੀ, ਬਾਬਾ ਫਰੀਦ ਜੀ ਦਾ, ਹੁਣੇ ਹੁਣੇ ਹੋ ਕੇ ਹਟਿਆ। ਸੋ ਮੈਂ ਕਈ ਵਾਰੀ ਉੱਥੇ ਟਰਾਈ ਵੀ ਕੀਤਾ ਜੀ, ਪਰ ਮੈਨੂੰ ਉਸ ਮੇਲੇ ਦੇ ਵਿੱਚ ਕਈ ਵਾਰੀ ਗਾਉਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ ਜੀ। ਸੋ ਮੈਂ ਉਹ ਵੀ ਕਹੂੰਗਾ ਵੀ ਉੱਥੇ ਜ਼ਰੂਰ ਮੇਰੀ ਹਾਜ਼ਰੀ ਲੱਗਿਆ ਕਰੇ। ਅਤੇ ਬਾਕੀ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਜੀ ਮੈਂ ਚੰਗਾ ਗਾਵਾਂ ਅਤੇ ਲੋਕ ਚੰਗਾ ਸੁਣਨ ਜੀ, ਸਪੋਰਟ ਕਰਨ। ਅਤੇ ਬਾਕੀ ਗਾਣਾ ਵਧੀਆ ਰਿਹਾ ਜੀ, ਰਿਸਪੌਂਸ ਚੰਗਾ ਮਿਲਿਆ ਜੀ ਗਾਣੇ ਦਾ।
ਉੱਥੇ ਜੇ ਆਪਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਬਾਬਾ ਫਰੀਦ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ, ਵਾਕਈ ਬਹੁਤ ਵਧੀਆ ਉੱਥੇ ਕਲਾਕਾਰ ਆਉਂਦੇ ਆ, ਪਰ ਜ਼ਿਆਦਾਤਰ ਉੱਥੇ ਸੂਫੀ ਗਾਇਕ ਆਉਂਦੇ ਆ, ਸੂਫੀ ਗਾਣੇ ਗਾਉਂਦੇ ਆ। ਕੋਈ ਅਜਿਹਾ ਸੂਫੀ ਗਾਣਾ ਤੁਹਾਡੇ ਕੋਲੇ ਹੈ ਜਿਹੜਾ ਤੁਸੀਂ ਮੰਨ ਲਓ ਤੁਹਾਡਾ ਉੱਥੇ ਤੁਹਾਨੂੰ ਟਾਈਮ ਦੇ ਦਿੰਦੇ, ਤੁਸੀਂ ਉੱਥੇ ਜਾ ਕੇ ਗਾ ਆਉਂਦੇ, ਉਹ ਗਾ ਕੇ ਸੁਣਾ ਦਿਓ? ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪ੍ਰਮੋਟ ਕਰ ਲੈਣ ਤੁਹਾਡੀ ਤੇ ਯੈਸ ਤੁਹਾਡੇ ਤੇ ਆਸ਼ੀਰਵਾਦ ਦੇ ਦੇਣ ਵੀ ਆ ਜਾ ਭਾਈ।
ਹਾਂਜੀ ਹਾਂਜੀ, ਮੇਰਾ ਮੇਰੀ ਜਿਹੜੀ ਲਾਈਨ ਆ, ਮੈਂ ਜ਼ਿਆਦਾਤਰ ਕਿਉਂਕਿ ਜਿਹੜੀ ਮੇਰੀ ਕੰਡੀਸ਼ਨ ਆ ਜੀ, ਮੈਂ ਗਾਣੇ ਹੀ ਉੱਦਾਂ ਦੇ ਗਾਉਂਦਾ ਜੀ, ਕਿਉਂਕਿ ਸੂਫੀ ਗੀਤ ਮੈਨੂੰ ਬਹੁਤ ਵਧੀਆ ਲੱਗਦੇ ਆ। ਸੂਫੀ ਗਾਉਣਾ ਵੀ ਬਹੁਤ ਵਧੀਆ ਗੱਲ ਆ ਜੀ। ਅਤੇ ਮੈਂ ਇੱਕ ਦੋ ਲਾਈਨਾਂ ਤੁਹਾਨੂੰ ਸੁਣਾ ਦਿੰਦਾ ਜੀ ਉਸ ਗਾਣੇ ਦੀਆਂ। ਸਿਆਣੇ ਕਹਿੰਦੇ ਜੋ ਚੰਗੇ ਕਰਮ ਕਰਕੇ ਜਾਂਦੇ ਜੀ, ਦੁਨੀਆ ਉਹਨਾਂ ਨੂੰ ਯਾਦ ਜ਼ਰੂਰ ਕਰਦੀ ਹੈ। ਅਤੇ ਆਪਾਂ ਜੋ ਇੱਕ ਤੁਹਾਨੂੰ ਦੋ ਲਾਈਨਾਂ ਉਹਦੀਆਂ ਸੁਣਾਉਣਾ ਜੀ। ਹੋ ਲੱਖਾਂ ਆਏ ਲੱਖਾਂ ਤੁਰ ਗਏ, ਤੇ ਕੀ ਦੁਨੀਆ ਤੋਂ ਲੈਣਾ, ਹੋ ਰਹਿ ਜਾਣਾ ਇੱਕ ਅਮਲਾਂ ਬਾਕੀ, ਹੋਰ ਤੇ ਕੁਝ ਨਹੀਂ ਰਹਿਣਾ। ਉਹ ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ, ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਰਹਿ ਜਾਂਦੀਆਂ ਨੇ ਯਾਦਾਂ, ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ ਚੰਗੇ ਅਮਲ ਕਮਾਏ ਜਿਹਨੇ ਦੁਨੀਆ ਤੇ ਯਾਰਾ, ਉਹਦੀ ਯਾਦ ਸੀਨੇ ਲਾ ਕੇ ਪਿੱਛੋਂ ਰੋਂਦਾ ਜੱਗ ਸਾਰਾ। ਜਿਹਨੇ ਦਿਲ ਇੱਥੇ ਤੋੜੇ, ਦਿਲ ਇੱਥੇ ਤੋੜੇ, ਉਹਦਾ ਨਾਂ ਨਹੀਂ ਕੋਈ ਲੈਂਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਰਹਿ ਜਾਂਦੀਆਂ ਨੇ ਯਾਦਾਂ, ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ
ਕਿਆ ਬਾਤ ਆ ਯਾਰ ਗੁਰਸੇਵਕ, ਵਾਕਈ। ਮੈਂ ਤਾਂ ਇਹ ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਾਂਗੇ ਸਾਡੀ ਟੀਮ ਰਾਹੀਂ, ਪਰਮਾਤਮਾ ਤੁਹਾਡੇ ਤੇ ਅਜਿਹੀ ਬਖਸ਼ਿਸ਼ ਕਰਦੇ ਕਿ ਜੋ ਤੁਹਾਡੇ ਬੋਲ ਹੈ ਉਹ ਬੋਲ ਪੂਰੀ ਦੁਨੀਆ ਦੇ ਵਿੱਚ ਗੂੰਜਣ। ਗੁਰਸੇਵਕ, ਫਰੀਦਕੋਟ ਦੇ ਵਿੱਚ ਵੀ ਬਹੁਤ ਜਿਹੜੇ ਪ੍ਰਸਿੱਧ ਕਲਾਕਾਰ ਹੈ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਿਹੜੇ ਉਹ ਲਗਾਤਾਰ ਆਪਦੀ ਗਾਇਕੀ ਦਾ ਜਿਹੜਾ ਨਾਮ ਨਾ ਖੱਟ ਰਹੇ ਆ, ਉਹਨਾਂ ਦੀ ਸਪੋਰਟ ਹੋਈ ਹੈ ਤੁਹਾਨੂੰ? ਉਹਨਾਂ ਨਾਲ ਗੱਲਬਾਤ ਹੋਈ ਕਿਸੇ ਨਾਲ ਫਰੀਦਕੋਟ ਦੇ ਵਿੱਚ?
ਹਾਂਜੀ, ਆਪਣੇ ਵਾਇਸ ਆਫ ਪੰਜਾਬ ਦਰਸ਼ਨਜੀਤ ਬਹੁਤ ਮੇਰਾ ਛੋਟਾ ਵੀਰ, ਉਹਨੇ ਮੇਰੀ ਬਹੁਤ ਸਪੋਰਟ ਕੀਤੀ ਹੈ ਜੀ। ਬਾਈ ਹਰਿੰਦਰ ਸੰਧੂ ਸਾਹਿਬ ਅਤੇ ਬਾਈ ਗੁਰਵਿੰਦਰ ਬਰਾੜ ਜੀ, ਜਿੰਨੇ ਵੀ ਕਲਾਕਾਰ ਨੇ ਵਧੀਆ ਬਹੁਤ ਪਿਆਰ ਕਰਦੇ, ਮੇਰੀ ਗਾਇਕੀ ਕਰਕੇ ਮੈਨੂੰ ਪਿਆਰ ਕਰਦੇ ਜੀ। ਸੋ ਘਰ ਵੀ ਆ ਕੇ ਮੈਨੂੰ ਮਿਲ ਕੇ ਜਾਂਦੇ ਜੀ, ਲੰਘਦੇ ਟੱਪਦੇ ਜ਼ਰੂਰ ਮਿਲਦੇ ਆ। ਸੋ ਗਾਇਕਾਂ ਪੰਜਾਬੀ ਲੋਕ ਗਾਇਕਾਂ ਵੱਲੋਂ ਮੈਨੂੰ ਬਹੁਤ ਹੌਸਲਾ ਮਿਲਦਾ ਜੀ। ਹਾਂਜੀ,
ਮੰਨ ਲਾ ਗੁਰਸੇਵਕ, ਤੁਹਾਡੀ ਸਪੋਰਟ ਤੇ ਕੋਈ ਜੇ ਮੰਨ ਲਓ ਆਪਣੀ ਖਬਰ ਹੈ ਜਿਹੜੀ ਉਹਨਾਂ ਲੋਕਾਂ ਤੱਕ ਜਾਂਦੀ ਹੈ ਜਿਹੜੇ ਲੋਕ ਇਹ ਸੋਚਦੇ ਹੈ ਕਿ ਯਾਰ ਅਸੀਂ ਅਜਿਹਾ ਇਨਸਾਨ, ਅਸੀਂ ਅਜਿਹਾ ਕੋਈ ਵਿਅਕਤੀ ਜਿਹੜਾ ਸਾਹਮਣੇ ਆਵੇ ਜਿਸ ਦੀ ਅਸੀਂ ਮਦਦ ਕਰ ਸਕੀਏ, ਵਾਕਈ ਲੋੜਵੰਦ ਹੋਵੇ, ਤੇ ਜਿਵੇਂ ਹੁਣ ਤੁਹਾਡੇ ਬੋਲ ਆ ਯਾਰ, ਉਹ ਬੋਲ ਹੈ ਉਹਨਾਂ ਲੋਕਾਂ ਤੱਕ ਪਹੁੰਚ ਜਾਣ, ਤੇ ਉਹ ਲੋਕ ਤੁਹਾਡੀ ਸਪੋਰਟ ਕਰਨ ਤੇ ਉਹਨਾਂ ਨੂੰ ਕਿੰਨਾ ਕੁ ਤੁਸੀਂ ਭਰੋਸਾ ਦਵਾਓਗੇ, ਕਿੱਥੋਂ ਤੱਕ ਪਹੁੰਚ ਸਕਦੇ ਹੋ ਤੁਸੀਂ? ਜੇ ਉਹ ਕਹਿਣਗੇ ਇਸ ਤਰੀਕੇ ਦੇ ਗਾਣੇ ਗਾਓ, ਇਸ ਤਰੀਕੇ ਦੇ ਗਾਣੇ ਗਾਓ, ਉਸੇ ਤਰੀਕੇ ਦੇ ਨਾਲ ਚੱਲੋਗੇ ਉਹਨਾਂ ਦੇ ਨਾਲ?
ਹਾਂਜੀ ਬਿਲਕੁਲ ਜੀ, ਕਿਉਂਕਿ ਜਿਹੜੀ ਮੇਰੀ ਘਰ ਦੀ ਜਿਹੜੀ ਮੇਰੀ ਸਥਿਤੀ ਹੈ ਜੀ, ਕਿਉਂਕਿ ਮੇਰਾ ਜੋ ਕਾਰੋਬਾਰ ਹੈ ਜੀ ਸਾਰਾ ਮੇਰੇ ਸਿਰ 'ਤੇ ਹੀ ਹੈ ਜੀ। ਕਿਉਂਕਿ ਪਹਿਲਾਂ ਪਾਪਾ ਜੀ ਸੀਗੇ ਜੀ, ਉਹ ਵੀ ਚਲੇ ਗਏ ਜੀ, ਅਤੇ ਕਿਉਂਕਿ ਮੈਨੂੰ ਆਪਣੇ ਪਰਿਵਾਰ ਦਾ ਵੀ ਇੱਧਰ ਖਿਆਲ ਰੱਖਣਾ ਪੈਂਦਾ ਜੀ। ਕਿਉਂਕਿ ਮੈਨੂੰ ਜਿੱਦਾਂ ਜਦੋਂ ਦਾ ਹੀ ਮੈਂ ਇਸ ਲਾਈਨ ਦੇ ਵਿੱਚ ਪਿਆ, ਮੈਨੂੰ ਪਰਿਵਾਰ ਵੱਲੋਂ ਮੈਨੂੰ ਕੋਈ ਸਪੋਰਟ ਨਹੀਂ ਮਿਲੀਗੀ, ਕਿਉਂਕਿ ਮੇਰੇ ਮਗਰ ਖੜ੍ਹਨ ਵਾਲਾ ਹੈ ਨਹੀਂ ਜੀ ਕੋਈ। ਕਿਉਂਕਿ ਮੈਂ ਆਪਣਾ ਆਪ ਹੀ ਇੱਥੋਂ ਤੱਕ ਪਹੁੰਚਿਆ, ਪਰ ਮੈਨੂੰ ਥੋੜ੍ਹੀ ਬਹੁਤੀ ਸਪੋਰਟ ਮਿਲ ਜੇ, ਵੱਧ ਤੋਂ ਵੱਧ ਜਿੰਨੀ ਵੀ ਮਿਲੇ, ਤਾਂ ਮੈਂ ਅੱਗੇ ਜਾ ਸਕਦਾ ਜੀ, ਖਰਾ ਉਤਰ ਸਕਦਾ, ਆਪਦੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੂੰਗਾ ਜੀ। ਮੈਂ ਸਰੋਤਿਆਂ ਨੂੰ ਵਿਸ਼ਵਾਸ ਦਿਵਾਉਂਦਾ ਜੀ। ਅਤੇ ਕੋਈ ਐਸਾ ਇਨਸਾਨ ਆਵੇ ਜੀ, ਜਾਂ ਕੋਈ ਚੰਗੀ ਕੰਪਨੀ ਮੈਨੂੰ ਕਰ ਲਵੇ ਜੀ, ਜਿੱਦਾਂ ਅੱਜ ਕੱਲ੍ਹ ਕਲਾਕਾਰਾਂ ਨੂੰ ਕਰ ਲੈਂਦੇ ਆ ਜੀ, ਕੋਈ ਉਹੋ ਜਿਹੀ ਕੰਪਨੀ ਮਿਲ ਜੇ ਜੀ ਜਿਹਦੇ ਜ਼ਰੀਏ ਮੈਂ ਵਧੀਆ ਆਪਣਾ ਨਾਮ ਵੀ ਬਣਾ ਸਕਾਂ ਅਤੇ ਸਾਡੀ ਮਾਂ ਬੋਲੀ ਦੀ ਸੇਵਾ ਵੀ ਕਰ ਸਕਾਂ।
ਇਹ ਤੁਸੀਂ ਲਿਖਦੇ ਵੀ ਆਪ ਹੀ ਹੈ ਫਿਰ ਤੇ ਗਾਉਂਦੇ ਵੀ ਆਪ ਹੀ ਹੈ?
ਹਾਂਜੀ, ਮੈਨੂੰ ਜ਼ਿਆਦਾਤਰ ਮੈਂ ਗਾਉਂਦਾ ਹੀ ਆ ਜੀ, ਲਿਖਣ ਦਾ ਥੋੜ੍ਹਾ ਜਿਹਾ ਘੱਟ ਸ਼ੌਂਕ ਆ ਜੀ ਮੈਨੂੰ। ਹਾਂਜੀ।
ਕੋਈ ਅਜਿਹਾ ਕਲਾਕਾਰ ਹੈ ਜਿਹਦੀ ਸੋਚ ਦੇ ਕਰਕੇ ਤੁਸੀਂ ਇਸ ਪਾਸੇ ਆਏ, ਇਸ ਪਾਸੇ ਤੁਰੇ ਹੋ, ਤਾਂ ਉਹਦਾ ਕੋਈ ਗਾਣਾ ਉਹ ਵੀ ਥੋੜ੍ਹਾ ਜਿਹਾ ਦਰਸ਼ਕਾਂ ਦੇ ਸਾਹਮਣੇ ਰੱਖ ਦਿਓ।
ਹਾਂਜੀ, ਮੈਂ ਆਪਣਾ ਜ਼ਿਆਦਾਤਰ ਆਪਣਾ ਪਹਿਲਾਂ ਤੋਂ ਮੈਂ ਬਚਪਨ ਤੋਂ ਹੀ ਬਾਈ ਰਾਜ ਬਰਾੜ ਨੂੰ ਬੜਾ ਸੁਣਦਾ ਰਿਹਾ ਜੀ, ਅਤੇ ਦਿਲਸ਼ਾਦ ਅਖਤਰ ਜੀ, ਉਹਨਾਂ ਨੂੰ ਵੀ ਬੜਾ ਚਿਰ ਸੁਣਿਆ ਜੀ। ਬਾਈ ਜੀ ਪੜ੍ਹਦੇ ਹੁੰਦੇ ਸੀ ਉਹਨਾਂ ਨਾਲ ਜੀ, ਉਹਨਾਂ ਨੂੰ ਬੜਾ ਸ਼ੌਂਕ ਸੀਗਾ ਜੀ। ਉਹਨਾਂ ਨੂੰ ਦੇਖ ਦੇਖ ਕੇ ਚਲੋ ਮੈਂ ਵੀ ਇਹ ਲਾਈਨ 'ਚ ਪੈ ਗਿਆ ਜੀ। ਅਤੇ ਮੈਂ ਬਾਈ ਰਾਜ ਦੇ ਗਾਣੇ ਦੀਆਂ ਦੋ ਲਾਈਨਾਂ ਸੁਣਾਉਂਦਾ ਜੀ ਤੁਹਾਨੂੰ। ਹੂੰ ਉਹ ਖੱਤ ਦੋ ਲਾਈਨਾਂ ਦਾ ਲਿਖਿਆ ਏ, ਉਹ ਦੱਸ ਲਿਖਣਾ ਕਿੱਥੋਂ ਸਿੱਖਿਆ ਏ। ਖੱਤ ਦੋ ਲਾਈਨਾਂ ਦਾ ਲਿਖਿਆ ਏ, ਦੱਸ ਲਿਖਣਾ ਕਿੱਥੋਂ ਸਿੱਖਿਆ ਏ। ਹਾਏ ਕੀ ਦੱਸਾਂ ਕੀ ਹਾਲਤ ਹੋ ਗਈ ਹਿਜਰ ਤੇਰੇ ਵਿੱਚ ਸੜਦੀ ਦੀ, ਐਡਾ ਖੱਤ ਲਿਖ ਕੇ ਪਾ ਸੱਜਣਾ ਵੇ ਮੇਰੀ ਉਮਰ ਬੀਤ ਜਾਏ ਪੜ੍ਹਦੀ ਦੀ। ਐਡਾ ਖੱਤ ਲਿਖ ਕੇ ਪਾ ਸੱਜਣਾ ਵੇ ਮੇਰੀ ਉਮਰ ਬੀਤ ਜਾਏ ਪੜ੍ਹਦੀ ਦੀ।
ਕਿਆ ਬਾਤ ਆ ਯਾਰ ਗੁਰਸੇਵਕ ਜੀ, ਕਰਦਾ ਵੀ ਅਸੀਂ ਤੁਹਾਡੇ ਕੋਲ ਇਹ ਗਾਣੇ ਆ ਤੁਹਾਡੇ ਸੁਣੀ ਜਾਈਏ ਸਾਰੀ ਦਿਹਾੜੀ। ਤੇ ਹੁਣ ਗੁਰਸੇਵਕ ਲਾਸਟ ਮੇਰਾ ਸਵਾਲ ਹੈ, ਉਹਨਾਂ ਨੌਜਵਾਨਾਂ ਨੂੰ ਤੁਹਾਡਾ ਕੀ ਸੁਨੇਹਾ ਸੰਦੇਸ਼ ਹੈ ਜਿਹੜੇ ਗਲਤ ਪਾਸੇ ਜਾ ਰਹੇ ਨੇ? ਉਹ ਪੂਰੇ ਜਿਵੇਂ ਆਂਦੇ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਸਾਰੇ ਹੱਥ ਪੈਰ ਉਹਨਾਂ ਦੇ ਪੂਰੇ ਚੱਲਦੇ ਨੇ, ਤੇ ਪਰ ਫਿਰ ਵੀ ਉਹ ਰਸਤਾ ਗਲਤ ਚੁਣੀ ਬੈਠੇ ਆ, ਉਹਨਾਂ ਵਾਸਤੇ ਕੋਈ ਸੰਦੇਸ਼ ਸੁਨੇਹਾ?
ਹਾਂਜੀ ਬਿਲਕੁਲ ਜੀ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਉਹ ਮੇਰੇ ਬਹੁਤ ਹੀ ਪਿਆਰੇ ਭਰਾ ਜੀ, ਬਹੁਤ ਗੁੱਡ ਮੈਸੇਜ ਦੇਣਾ ਚਾਹੂੰਗਾ, ਕਿਉਂਕਿ ਆਪਣਾ ਜੋ ਸਾਡਾ ਪੰਜਾਬ ਆ ਸਾਡਾ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ। ਸੋ ਇੱਥੇ ਬੜੇ ਪੀਰ ਮੁਰਸ਼ਿਦ ਪੈਗੰਬਰ ਪੈਦਾ ਹੋਏ ਜੀ, ਬੜਾ ਜਨਮ ਦਿੱਤਾ ਇਸ ਭੂਮੀ ਨੇ। ਸੋ ਜੋ ਦਰ ਛੇਵਾਂ ਦਰਿਆ ਸਾਡਾ ਨਸ਼ਿਆਂ ਦਾ ਜੀ। ਅਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਕਿਉਂਕਿ ਹੁੰਦੀ ਆ ਕਈ ਵਾਰੀ ਕਿਸੇ ਦੀ ਮਜਬੂਰੀ ਹੁੰਦੀ ਆ, ਕੋਈ ਕਿਸੇ ਮਜਬੂਰੀ ਕਾਰਨ ਇਸ ਲਤ ਦੇ ਵਿੱਚ ਪੈ ਜਾਂਦਾ। ਸੋ ਮੈਂ ਉਹਨਾਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵੀਰੋ, ਇਹਨਾਂ ਚੀਜ਼ਾਂ ਨੂੰ ਤਿਆਗ ਕੇ ਇੱਕ ਚੰਗਾ ਅਤੇ ਨੇਕ ਰਸਤਾ ਅਪਣਾਓ, ਜਿਹਦੇ ਨਾਲ ਤੁਹਾਡੇ ਮਾਪਿਆਂ ਨੂੰ ਵੀ ਸ਼ਾਂਤੀ ਮਿਲੇ ਅਤੇ ਤੁਹਾਡਾ ਭਵਿੱਖ ਵੀ ਚੰਗਾ ਬਣੇ। ਸੋ ਮੈਂ ਇਹੀ ਬੇਨਤੀ ਕਰੂੰਗਾ ਜੀ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ ਇੱਕ ਅਪਾਹਜ ਨੌਜਵਾਨ, ਤਾਂ ਜਿਸ ਦੀ ਸੋਚ, ਜਿਸ ਦੇ ਗਾਣੇ ਤੁਸੀਂ ਵੀ ਸੁਣ ਕੇ ਹੈਰਾਨ ਜ਼ਰੂਰ ਹੋਵੋਗੇ ਕਿ ਕਿੰਨੀ ਆਵਾਜ਼ ਇਹਦੀ, ਕਿੰਨੀ ਸੋਚ ਇਸ ਵਿਅਕਤੀ ਦੀ ਵਧੀਆ ਹੈ। ਪਰ ਪਰਮਾਤਮਾ ਨੇ ਇਹ ਅਪਾਹਜ ਹੈ, ਪਰਮਾਤਮਾ ਦੀ ਕਿਰਪਾ ਹੈ, ਜਿਸ ਦੇ ਉਸ ਦੇ ਰੰਗ ਆ, ਉਸ ਦੇ ਰੰਗਾਂ ਦੇ ਵਿੱਚ ਰਹਿਣਾ ਪੈਂਦਾ ਹੈ। ਤਾਂ ਪਰ ਸਾਡੀ ਵੀ ਅਪੀਲ ਹੈ ਉਹਨਾਂ ਸਪੋਰਟਰਾਂ ਨੂੰ, ਉਹਨਾਂ ਸਮਾਜ ਸੇਵੀਆਂ ਨੂੰ, ਉਹਨਾਂ ਐਨ ਆਰ ਆਈਜ਼ ਵੀਰਾਂ ਨੂੰ ਜਿਹੜੇ ਲੋੜਵੰਦਾਂ ਦੀਆਂ ਵੱਧ ਤੋਂ ਵੱਧ ਸਪੋਰਟਾਂ ਕਰਦੇ ਨੇ, ਉਹਨਾਂ ਦੀ ਮਦਦ ਕਰਦੇ ਨੇ। ਸਾਡੇ ਵੱਲੋਂ ਵੀ ਅਪੀਲ ਹੈ ਕਿ ਅਜਿਹੇ ਇਨਸਾਨਾਂ ਦੀ ਜ਼ਰੂਰ ਜਿਹੜੀ ਮਦਦ ਕੀਤੀ ਜਾਵੇ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਬਰਗਾੜੀ ਹੈ, ਗੁਰਸੇਵਕ ਬਰਗਾੜੀ ਇਹਦਾ ਮੁੰਡੇ ਦਾ ਨਾਂ ਹੈ। ਤਾਂ ਜੇਕਰ ਤੁਸੀਂ ਇਸ ਅਪਾਹਜ ਵਿਅਕਤੀ ਦੀ ਮਦਦ ਕਰੋਗੇ, ਇੱਕ ਤਾਂ ਇਹਨਾਂ ਦਾ ਪਰਿਵਾਰ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਚੰਗੀ ਜ਼ਿੰਦਗੀ ਜਿਉਣ ਲਈ ਸ਼ੁਰੂਆਤ ਉਹਨਾਂ ਦੀ ਹੋ ਜਾਏਗੀ। ਦੂਜੀ, ਜੋ ਇਹ ਸੋਚ ਰੱਖੀ ਬੈਠਾ ਹੈ, ਇੰਨੇ ਵਧੀਆ ਜਿਹੜੇ ਗੀਤ ਗਾ ਰਿਹਾ, ਤਾਂ ਉਹ ਗੀਤ ਹੈ ਜਿਹੜੇ ਇਹ ਗਾਉਣਗੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਨੌਜਵਾਨ ਹੈ ਜਿਹੜੇ ਅੱਜ ਵੀ ਚੰਗੇ ਭਲੇ ਨੇ, ਉਹ ਗਲਤ ਰਸਤੇ ਜਾ ਰਹੇ ਨੇ, ਤਾਂ ਇਹਨਾਂ ਦੀ ਸੋਚ ਨੂੰ ਵੇਖ ਕੇ, ਇਹਨਾਂ ਦੇ ਪਹਿਰਾਵੇ ਨੂੰ ਵੇਖ ਕੇ, ਇਹਨਾਂ ਨੂੰ ਅਪਾਹਜ ਨੂੰ ਵੇਖ ਕੇ ਤਾਂ ਹੋ ਸਕਦਾ ਇਹਨਾਂ ਦੇ ਮੈਸੇਜ ਉਹਨਾਂ ਤੱਕ ਪਹੁੰਚਣ ਤੇ ਉਹ ਇਹਨਾਂ ਦੇ ਮੈਸੇਜ ਨੂੰ ਸੁਣ ਕੇ ਇਹਨਾਂ ਵਾਂਗ ਜਿਹੜਾ ਆਪਣੇ ਦਾ, ਆਪਣੇ ਪਰਿਵਾਰ ਦਾ, ਆਪਣੇ ਫਰੀਦਕੋਟ ਜ਼ਿਲ੍ਹੇ ਦਾ, ਦੇਸ਼ ਦਾ, ਪੰਜਾਬ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰ ਸਕਣ। Gurjeet Singh Ramana, D five channel Punjabi, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ।